ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੋ?
ਜੀ, ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ, ਸਾਡੇ ਸਾਰਿਆਂ ਵੱਲੋਂ, ਸਾਰੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਨੂੰ, ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ, ਹਨਾ?
ਵਧਾਈਆਂ, happy new year, happy new year, happy new year.
Happy new year. ਤੇ ਆਪਾਂ ਲੱਗੇ ਆ, ਮੈਂ ਕਿਹਾ ਚਲੋ ਵਧਾਈ ਦੇ ਦਈਏ। ਇੱਕ ਛੋਟਾ ਜਿਹਾ ਸ਼ੋਰਟਸ ਵੀ ਵੈਸੇ ਪਾਇਆ ਸੀ ਮੈਂ, ਚਲੋ ਹਨਾ, ਤੇ ਨਹੀਂ ਨਹੀਂ ਪਿਆ ਹੋਇਆ ਵਾ।
ਪਰ ਉਹ ਡਿਲੀਟ ਹੋ ਗਿਆ।
ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਹਨਾ? ਤੇ ਚਲੋ ਜੀ, ਹੋਰ ਸਾਡੇ ਨਾ ਰਾਤੀ ਗਲੀ 'ਚ ਹੋਇਆ ਕੀਰਤਨ ਦਰਬਾਰ ਤੇ ਨਵਾਂ ਸਾਲ ਸਾਡੇ ਹਰ ਮਤਲਬ ਹਰ ਸਾਲ ਸਾਡੀ ਗਲੀ ਦੇ ਵਿੱਚ ਸਾਡੇ ਮਤਲਬ ਦਰਵਾਜ਼ੇ ਦੇ ਅੱਗੇ ਹੀ ਕੀਰਤਨ ਦਰਬਾਰ ਹੁੰਦਾ ਵਾ ਤੇ ਤਕਰੀਬਨ ਸਾਡੀ ਰਾਤ ਤਾਂ ਬਾਹਰ ਹੀ ਨਿਕਲਦੀ ਆ। ਨਵਾਂ ਸਾਲ ਸਾਡਾ ਇਸੇ ਤਰ੍ਹਾਂ ਹੀ ਚੜ੍ਹਦਾ ਵਾ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਚੜ੍ਹਦਾ ਵਾ। ਤੇ ਚਲੋ ਜੀ, ਸ਼ਾਮਾਂ ਤੋਂ ਸ਼ਾਮਾਂ ਤੋਂ ਕਾਹਦਾ, ਇੱਕ ਸਵੇਰ ਤੋਂ ਸ਼ੁਰੂ ਹੋ ਜਾਂਦਾ ਵਾ, ਕਨਾਤਾਂ ਲੱਗਦੀਆਂ ਵਾ, ਮਤਲਬ ਸਾਰੀ ਡੈਕੋਰੇਸ਼ਨ ਹੁੰਦੀ ਆ, ਫਿਰ ਗੱਦੇ ਗੁੱਦੇ ਵਿਛਾਉਂਦੇ ਆ, ਲਾਈਟਾਂ ਲੱਗਦੀਆਂ ਵਾ, ਸਾਰਾ ਕੁਛ ਹੁੰਦਾ ਵਾ।
ਕੱਲ ਤੇ ਅਸੀਂ ਸ- ਗੱਦਿਆਂ ਦੇ ਬਹੁਤ ਝੂਟੇ ਲਏ।
ਤੇ ਹਾਂ, ਫਿਰ ਸ਼ਾਮਾਂ ਨੂੰ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਵਾ ਚਾਰ ਪੰਜ ਵਜੇ ਤੇ ਲੰਗਰ ਵੀ ਬਹੁਤ ਲੱਗਦਾ ਵਾ ਤੇ ਚੰਗਾ ਕੀਰਤਨ ਦਰਬਾਰ ਹੁੰਦਾ ਵਾ। ਪਰ ਰਾਤੀ ਥੋੜ੍ਹੀ ਸੰਗਤ ਘੱਟ ਸੀ, ਇਸ ਕਰਕੇ ਕਿ ਰਾਤੀ ਬਰਸਾਤ ਹੋ ਗਈ ਤੇ ਬਰਸਾਤ ਹੋਣ ਕਰਕੇ ਨਾ ਥੋੜ੍ਹਾ ਮਤਲਬ ਚਲੋ ਲੋਕੀ ਘੱਟ ਆਏ ਜਾਂ ਘਰਾਂ ਨੂੰ ਚਲੇ ਗਏ ਹਨਾ। ਤੇ ਲੰਗਰ ਤੇ ਬਹੁਤ ਬਣਦਾ, ਰਾਤੀ ਬੜਾ ਲੰਗਰ ਵੱਧ ਗਿਆ। ਫਿਰ ਗੁਰਦੁਆਰੇ ਜਾ ਕੇ ਬਾਬੇ ਨੋਹਰ ਸਿੰਘ ਦੀ ਸਮਾਧ 'ਤੇ ਟਾਹਲਾ ਸਾਹਿਬ ਜਾ ਕੇ ਲੰਗਰ ਦੇ ਕੇ ਆਏ। ਅਸੀਂ ਵੀ ਘਰਾਂ 'ਚ ਵੀ ਸਾਰਿਆਂ ਨੇ ਰੱਖਿਆ, ਸਾਰੀ ਗਲੀ ਨੇ। ਚਲੋ ਜਿਹੜਾ ਜਿਹੜਾ ਆਇਆ ਸਾਰਿਆਂ ਨੂੰ ਖੁੱਲ੍ਹਾ ਲੰਗਰ ਦਿੱਤਾ ਬਈ ਕਿਸੇ ਦੇ ਮੂੰਹ ਪੈ ਜਾਵੇ ਹਨਾ। ਤੇ ਖੀਰ ਸੀ, ਮਿਕਸ ਸਬਜ਼ੀ, ਦਾਲ ਤੇ ਬਸ ਮੀਂਹ ਆਉਣ ਕਰਕੇ ਥੋੜ੍ਹਾ ਜਿਹਾ ਚਲੋ, ਪਰ ਬਾਬੇ ਕੀਰਤਨ ਕਰੀ ਗਏ, ਪਾਠ ਕਰੀ ਗਏ ਹਨਾ, ਸਾਰਾ ਕੁਛ ਕਰੀ ਗਏ। ਤੇ ਚਲੋ ਜੀ, ਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਰਤਨ ਦਰਬਾਰ ਹੋਇਆ, ਸਾਰਾ ਕੁਛ ਹੋਇਆ। ਸਾਡਾ ਨੌ ਸਾਲ ਹੋ ਗਏ ਸਾਡੀ ਗਲੀ ਦੇ ਵਿੱਚ ਪਾਠ ਹੁੰਦਿਆਂ। ਰਾਤ ਨੂੰ ਹਰ ਨਵਾਂ ਸਾਲ ਸਾਡਾ ਮਤਲਬ ਇਸੇ ਤਰ੍ਹਾਂ ਹੀ ਚੜ੍ਹਦਾ ਵਾ ਤੇ ਰਾਤ ਨੂੰ ਬਾਹਰ ਬੈਠੇ ਰਹੀਦਾ। ਰਾਤੀ ਇੰਨੀ ਠੰਡ ਸੀ ਨਾ, ਫਿਰ ਵੀ ਸਾਰੀ ਗਲੀ ਬੈਠੀ ਸੀਗੀ ਬਾਹਰ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਤੇ ਚਲੋ ਜੀ, ਮੈਂ ਕਿਹਾ ਚਲੋ ਜੀ, ਤੇ ਆਪਾਂ ਪਾਉਂਦੇ ਹਾਂ ਵਿੱਚ ਵੀਡੀਓ ਥੋੜ੍ਹੀ ਜੀ। ਤੇ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਤੇ ਠੀਕ ਹੈ ਜੀ, ਉਹ ਉਧਰ ਸਾਡੀ ਰੀਤ ਵੀ ਆ ਗਈ ਆ, ਰੀਤੂ ਵੀ ਆ ਗਿਆ। ਰੀਤੂ ਮੈਨੂੰ ਦੇ ਦੇ, ਰੀਤੂ ਮੈਨੂੰ ਦੇ ਦੇ, ਰੀਤੂ ਇੱਥੇ ਦੇ ਦੇ ਲਿਆ।
ਲੈ, ਮੈਂ ਲੈ ਕੇ ਆਉਂਦੀ ਉਹਨੂੰ।
ਆ ਜਾਓ, ਆ ਜਾਓ।
ਕਹਿੰਦੀ ਨਹੀਂ ਮੈਂ ਮੈਂ
ਇੱਥੇ ਫੜਾ ਮੈਨੂੰ। ਤੇ ਰੀਤ, ਰੀਤ ਇੱਧਰ।
ਓਏ।
Happy new year. ਤੂੰ ਵੀ ਕਰ ਦੇ, ਤੂੰ ਵੀ ਕਰ ਦੇ। ਉਹ ਰੀਤ ਵੀ ਕਰਦੀ ਆ। ਰੀਤ ਵੱਲੋਂ ਵੀ ਮਨਜ਼ੂਰ ਕਰਿਓ। ਕਹਿ ਦੇ ਹੈਪੀ ਨਿਊ ਇਅਰ। ਆਏ ਹਾਏ, ਹੂੰ ਹੂੰ ਕਰੀ।
ਜਾ ਤੂੰ ਥੱਲੇ ਉਤਰ ਜਾ ਪੈਰੇ।
ਚਲ ਜਾ। ਇਹਨੇ ਨਾ ਥੱਲੇ ਤੁਰਨਾ ਵਾ, ਇਹਨੇ ਚੀਜ਼ਾਂ ਛੇੜਨੀਆਂ, ਇਹਨੇ ਕਈ ਕੁਝ ਖਿੱਚਣਾ।
ਉਹ ਤੁਰਨ ਲੱਗੀ, ਤੁਰਨ ਲੱਗੀ।
ਹਾਂ।
ਗਾਇਸ, ਇਹ ਤੁਰਨ ਲੱਗੀ।
ਹਾਂ, ਇਹ ਬਹੁਤ ਸ਼ੈਤਾਨੀਆਂ ਕਰਦੀ।
ਤੇ ਜੇ ਇਹਨੂੰ ਬਹੁਤ ਬੋਲਿਆ ਕਿਤੇ ਤੇ ਪਾ ਦੀ ਜੇ ਉਹਨੂੰ ਪਾਉਂਦੀ ਨਹੀਂ ਹੈ, ਲਾ ਦਿੰਦੀ ਹੈ ਬਸ।
ਚਲੋ ਜੀ।
ਇਹੀ ਮੰਗਾ।
ਠੀਕ ਹੈ ਜੀ, ਥੋੜਾ ਜਿਹਾ ਕੀਰਤਨ ਦਰਬਾਰ ਦੀ ਵੀਡੀਓ ਪਾਉਨੇ ਆ, ਉਹ ਦੇਖਿਓ ਜੀ। ਤੇ ਚਲੋ ਜੀ, ਪ੍ਰਮਾਤਮਾ ਕਰੇ ਤੁਹਾਡੇ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ। ਹਾਂ ਹਾਂ ਹਾਂ। ਤੇ ਹੋਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਕੇਲਾ ਵਿੱਚ ਸਿੱਧਾ ਕੇਲਾ।
ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਕੇਲਾ, ਵਿੱਚ ਸਿੱਧਾ ਕੇਲਾ।
ਗੁਰ ਸਿਮਰ ਮਨਾਈ ਕਾਰਿਕਾ ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਗੁਰ ਸਿਮਰ ਮਨਾਈ ਕਾਰਿਕਾ ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਜੀਉ ਪਵਨ ਖੰਡੇਦਾਰ ਹੋਏ ਜਨਮ ਵੇਲਾ, ਹੋਏ ਜਨਮ ਵੇਲਾ।
ਜੀਉ ਪਵਨ ਖੰਡੇਦਾਰ ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਗੁਰ ਸੰਗਤ ਦੀ ਖਾਲਸਾ ਮਨ ਦੀ ਵੇਲਾ
ਪਰ
ਇੱਕ ਘੁੱਟ ਪੀਤਿਆਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਇਹਦੇ ਵਿੱਚ ਕੀ ਕੀ ਸੰਗਤੇ, ਪਤਾ ਨਹੀਂ ਉਹ ਇਹਦੇ ਵਿੱਚ ਕੀ।
ਇੱਕ ਘੁੱਟ ਪੀਤਿਆਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨੀ ਸੰਗਤੇ, ਪਤਾ ਨਹੀਂ ਉਹ ਇਹਦੇ ਵਿੱਚ ਕੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਧੰਨ ਬਾਬਾ ਦੀਪ
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਲਗੀਧਰ ਦੇ ਆਇਆਂ ਨੂੰ, ਕਲਗੀਧਰ ਦੇ ਸਾਡੇ ਤੁਹਾਡੀ ਜੈ ਜੈਕਾਰ।
ਸਾਡੇ ਤੁਹਾਡੀ ਜੈ ਜੈਕਾਰ ਹੋਵੇ ਵਰਖਾ ਅੰਮ੍ਰਿਤ ਦੀ,
ਹੋਵੇ ਵਰਖਾ
ਅੰਮ੍ਰਿਤ ਦੀ।
ਝਿਮ ਵਰਸੇ,
ਅੰਮ੍ਰਿਤ ਧਾਰਾ,
ਝਿਮ ਝਿਮ ਵਰਸੇ।
ਅੰਮ੍ਰਿਤ ਧਾਰਾ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।